ਹਲਕਾ ਸ਼ੁਤਰਾਣਾ ਅੰਦਰ ਇਸ ਵਾਰ ਚੋਣ ਮੈਦਾਨ ਵਿੱਚ ਕਾਫੀ ਗਹਿਮਾ ਗਹਿਮੀ ਦੇਖਣ ਨੂੰ ਮਿਲੀ ਹੈ। ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਵੱਡੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ, ਉੱਥੇ ਹੀ ਦੂਜੀਆਂ ਪਾਰਟੀਆਂ ਵੱਲੋਂ ਜਾਂ ਹਾਕਮ ਸਰਕਾਰ ਧਿਰ ਵੱਲੋਂ ਵੀ ਕਾਫੀ ਜ਼ਿਆਦਾ ਆਪਣੇ ਅਹ, ਜਿੱਤ ਦਾ ਦਾਅਵਾ ਕੀਤਾ ਗਿਆ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਚੋਣ ਮੈਦਾਨ ਵਿੱਚ ਉਤਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਕਾਫੀ ਜ਼ਿਆਦਾ ਐਕਟਿਵ ਨਜ਼ਰ ਆਇਆ ਹੈ। ਅਸੀਂ ਇਸ ਵਕਤ ਜਿਹੜੇ ਸਾਡੇ ਨਾਲ ਹਲਕਾ ਸ਼ੁਤਰਾਣਾ ਦੇ ਇੰਚਾਰਜ ਬਾਊ ਕਬੀਰ ਦਾਸ ਹੈ, ਉਹ ਵੀ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਜਿਹੜੇ ਕਿ ਹੋਰ ਵੀ ਇੱਥੇ ਥਾਂ ਥਾਂ ਤੇ ਬੂਥ ਲੱਗੇ ਹੋਏ ਨੇ, ਘੱਗਰੋਂ ਪਾਰ ਪਿੰਡ ਵੀ ਹੈ, ਸਾਗਰਾ ਪਿੰਡ ਹੈ ਜਾਂ ਬਹਿਰ ਸਾਹਿਬ ਹੈ, ਕੁਝ ਹੋਰ ਵੀ ਪਿੰਡਾਂ ਦੇ ਵਿੱਚ ਜਿਹੜੇ ਕਿ ਇਸ ਵਕਤ ਜਿਹੜੇ ਇਹ ਅ, ਕਾਫੀ ਜ਼ਿਆਦਾ ਐਕਟਿਵ ਨਜ਼ਰ ਆਏ ਆ, ਕਿਉਂਕਿ ਉਹਨਾਂ ਵੱਲੋਂ ਵੀ ਕੁਝ ਹਾਕਮ ਧਿਰ ਦੇ ਖਿਲਾਫ ਵੀ ਕਾਫੀ ਐਲੀਗੇਸ਼ਨ ਲਾਏ ਗਏ ਨੇ। ਪਰ ਅ, ਜਿੱਥੇ ਹਾਂ ਇਸ ਵਕਤ ਜਿਹੜੀ ਸੂਬਾ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਵੱਲੋਂ ਵੀ ਕਾਫੀ ਜ਼ਿਆਦਾ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਦਾ ਇੱਕ ਵੱਡਾ ਦਾਅਵਾ ਕੀਤਾ ਗਿਆ ਹੈ। ਹੁਣ ਦੇਖਣ ਵਾਲੀ ਗੱਲ ਹੈ ਇਸ ਸ਼ੁਤਰਾਣੇ ਅੰਦਰ ਕਿਸ ਦੀ ਜਿੱਤ ਪ੍ਰਾਪਤ ਵੱਡੀ ਹੋਵੇਗੀ ਔਰ ਕੀ ਨਤੀਜਾ ਆਵੇਗਾ ਚੋਣਾਂ ਦੇ ਅੰਦਰ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਕਾਫੀ ਗਹਿਮਾ ਗਹਿਮੀ ਦੇਖਣ ਨੂੰ ਮਿਲ ਰਹੀ ਆ। ਸਾਰੀਆਂ ਪਾਰਟੀਆਂ ਨੇ ਪੂਰਾ ਜ਼ੋਰ ਲਾ ਰੱਖਿਆ ਹੈ। ਜਿੱਥੇ ਸਾਰੀਆਂ ਪਾਰਟੀਆਂ ਆਪੋ ਆਪਣੀ ਜਿੱਤ ਦਾ ਦਾਅਵਾ ਕਰ ਰਹੀਆਂ ਨੇ, ਉੱਥੇ ਹੀ ਜਿਹੜੇ ਕਿ ਲੋਕਾਂ ਵੋਟਰਾਂ ਦੇ ਵਿੱਚ ਕਾਫੀ ਇੰਟਰਸਟ ਘੱਟ ਦੇਖਣ ਨੂੰ ਮਿਲ ਰਿਹਾ ਹੈ। ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੇ ਕਿ VOTING ਹੋ ਰਹੀ ਸੀਗੀ, ਉੱਥੇ ਵੀ ਜਾਇਜ਼ਾ ਲਿਆ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਵਾਰ ਵੋਟਰਾਂ ਨੇ ਕਾਫੀ ਜ਼ਿਆਦਾ ਮਤਲਬ ਇਸ ਵਿੱਚ ਉਤਸ਼ਾਹ ਨਹੀਂ ਦਿਖਾਇਆ। ਅਸੀਂ ਗੱਲਬਾਤ ਕਰਦੇ ਹਾਂ ਇਸ ਵਕਤ ਜਿਹੜੇ ਕਿ ਸਾਡੇ ਨਾਲ ਜੁੜੇ ਨੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਬਾਊ ਕਬੀਰ ਦਾਸ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਰਿਹਾ ਪਿੰਡਾਂ ਦੇ ਵਿੱਚ, ਜਿਹੜੇ ਕਿ ਘੱਗਰੋਂ ਪਾਰ ਪਿੰਡ ਸੀ, ਉੱਥੇ ਵੋਟਰਾਂ ਦਾ ਕਿਸ ਤਰ੍ਹਾਂ ਦਾ ਇੰਟਰਸਟ ਰਿਹਾ ਔਰ ਕਿਸੇ ਤਰ੍ਹਾਂ ਦੀ ਕੋਈ ਉੱਥੇ ਕੋਈ ਹੁੱਲੜਬਾਜ਼ੀ ਨਹੀਂ ਕਰੀ ਕਿਸੇ ਨੇ। ਪਰ ਵੈਸੇ ਦੇਖਣ ਵਾਲੀ ਗੱਲ ਹੈ ਕਿ ਹਲਕੇ ਸ਼ੁਤਰਾਣੇ ਅੰਦਰ ਇਸ ਵਾਰ ਅ, ਹੁੱਲੜਬਾਜ਼ੀ ਆ- ਕਰਨ ਵਾਲੇ ਬਹੁਤ ਘੱਟ ਮਿਲੇ, ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਹੋਈ, ਬਿਲਕੁਲ ਸ਼ਾਂਤੀਪੂਰਵਕ ਅ, ਜਿਹੜੇ ਕਿ ਚੋਣਾਂ ਹੋਈਆਂ ਨੇ। ਔਰ ਇਸ ਦੇ ਨਾਲ ਨਾਲ ਹੀ ਜਿਹੜਾ ਕਿ ਕੁਝ ਥਾਵਾਂ ਤੇ ਜਿਹੜਾ VOTING ਦੀ ਕਾਫੀ ਜ਼ਿਆਦਾ ਅ, ਵੋਟਰਾਂ ਨੇ ਇੰਟਰਸਟ ਘੱਟ ਰੱਖਿਆ ਹੈ। ਅਸੀਂ ਗੱਲਬਾਤ ਕਰਦੇ ਹਾਂ ਬਾਊ ਕਬੀਰ ਦਾਸ ਨਾਲ। ਹਾਂਜੀ ਬਾਊ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਊ ਜੀ, ਕਿਸ ਤਰ੍ਹਾਂ ਦਾ ਰਿਹਾ ਇਸ ਵਾਰ ਮਾਹੌਲ, ਜਿਹੜਾ ਕਿ ਗਹਿਮਾ ਗਹਿਮੀ ਸੀ ਕਾਫੀ ਜ਼ਿਆਦਾ, ਕਿਹਦੇ ਨਾਲ ਤੁਹਾਡੀ ਟੱਕਰ ਲੱਗਦੀ ਸੀ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ, ਇਹ ਲੋਕਾਂ ਦੀ ਸੇਵਾ ਵਾਸਤੇ ਬਣੀ ਹੋਈ ਪਾਰਟੀ ਹੈ। ਔਰ ਜਦੋਂ ਵੀ ਚੋਣ ਪ੍ਰਚਾਰ ਜਦੋਂ ਦਾ ਸ਼ੁਰੂ ਹੋਇਆ, ਲੋਕਾਂ 'ਚ ਮੈਂ ਸਮਝਦਾ ਇੰਨਾ ਉਤਸ਼ਾਹ ਸੀ ਵੋਟਾਂ ਦਾ ਵੀ ਵੋਟਾਂ ਆਉਣਗੀਆਂ ਔਰ ਕਦੋਂ ਆਮ ਆਦਮੀ ਪਾਰਟੀ ਨੂੰ ਅਸੀਂ ਚੱਲਦਾ ਕਰੀਏ। ਪਰ ਆਮ ਆਦਮੀ ਪਾਰਟੀ ਇਤਨੀ ਬੁਖਲਾਹਟ 'ਚ ਸੀਗੇ ਵੀ ਜਦੋਂ ਅਸੀਂ ਪੇਪਰ ਭਰੇ, ਸਾਡੇ ਇਹਨਾਂ ਨੇ ਕੈਂਡੀਡੇਟ ਚੱਕ ਲਏ। ਫਿਰ ਜਿਹੜੇ ਸਾਡੇ ਜਿੱਤਣ ਵਾਲੇ ਕੈਂਡੀਡੇਟ ਸੀਗੇ, ਉਹਨਾਂ ਦੇ ਇਹਨਾਂ ਨੇ ਪਰਚੇ ਰੱਦ ਕਰਤੇ। ਪਰ ਉਸ ਦੇ ਬਾਵਜੂਦ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਕੈਂਡੀਡੇਟ ਸੀਗੇ, ਜਿਹੜੇ ਅਠਾਰਾਂ ਚੋਣ ਮੈਦਾਨ 'ਚ ਉਤਰੇ ਹੈ, ਮੈਂ ਸਮਝਦਾ ਉਹਨਾਂ ਦਾ ਮੁਕਾਬਲਾ ਹੀ ਕੋਈ ਨਹੀਂ ਇਹਨਾਂ ਦੇ ਨਾਲ।
ਔਰ ਇਹਨਾਂ ਨੇ ਆ ਮੈਂ ਹੁਣ ਇੱਥੋਂ ਆ ਰਿਹਾ ਜੀ ਪਿੰਡ ਘੱਗਰੋਂ ਪਾਰ ਸਾਗਰੇ ਤੋਂ, ਉੱਥੇ ਇਹਨਾਂ ਨੇ ਗਰੁੱਪ ਬਣਾਏ ਹੋਏ ਸੀ ਆਪਣੇ ਪੰਜਾਹ ਪੰਜਾਹ ਮੁੰਡਿਆਂ ਦੇ ਜੱਥੇ, ਕਦੇ ਅਰਨੋਂ ਭੇਜਤਾ, ਕਦੇ ਸਾਗਰੇ ਭੇਜਤਾ, ਕਦੇ ਤੇਈਪੁਰ ਭੇਜਤਾ। ਪਰ ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਵੀ ਜਿਹੜੀ ਟੀਮ ਹੈ ਉੱਥੇ ਗਈ ਹੈ, ਫਿਰ ਮੌਕੇ 'ਤੇ ਉਹਨੂੰ ਅਸੀਂ ਉਹਨਾਂ ਨੂੰ ਉੱਥੇ ਰੋਕਿਆ। ਔਰ ਮੈਂ ਸਮਝਦਾ ਜਿਹੜੇ ਬੁਖਲਾਹਟ 'ਚ ਆਏ ਵੇ ਆ ਇਹ ਬੰਦੇ, ਕਾਂਗਰਸ ਦੇ ਤਾਂ ਕਈ ਥਾਵਾਂ 'ਤੇ ਬੂਥ ਨਹੀਂ ਲੱਗੇ। ਔਰ ਜੇ ਗੱਲ ਕਰ ਰਹੇ ਸੀ ਜਿਹੜੇ ਸਾਡੇ ਕਿਸਾਨ ਭਰਾ ਪਿੱਛੇ ਸਾਡੇ ਤੋਂ ਨਾਰਾਜ਼ ਹੋਏ ਸੀ, ਅੱਜ ਉਹ ਸਾਰੇ ਅਸੀਂ ਦੇਖਿਆ ਵੀ ਬੂਥਾਂ 'ਤੇ ਬੈਠੇ ਸੀ। ਮੈਂ ਸਵੇਰੇ ਅੱਠ ਵਜੇ ਧਨੇਠਾ ਤੋਂ ਸ਼ੁਰੂ ਕਰਿਆ, ਧਨੇਠਾ ਦੇ ਸਭ ਤੋਂ ਜ਼ਿਆਦਾ ਬੂਥ ਦੀ ਜੇ ਰਸ਼ ਸੀ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਬੂਥ। ਇਸੇ ਤਰ੍ਹਾਂ ਮਰੌੜੀ, ਇਸੇ ਤਰ੍ਹਾਂ ਕੁਲਾਰਾਂ 'ਚ, ਇਸੇ ਤਰ੍ਹਾਂ ਕਕਰਾਲਾ 'ਚ, ਇਸੇ ਤਰ੍ਹਾਂ ਜਿਹੜਾ ਪਿੰਡ ਇੱਧਰ ਤੁਸੀਂ ਆ ਜਾਓ ਆਪਣੇ ਖੇੜੀ ਨਗਾਈਆਂ 'ਚ। ਔਰ ਅੱਜ ਤੁਸੀਂ ਆਹ ਦੇਖ ਲਓ, ਇੱਥੇ ਵੀ ਜਿਹੜੇ ਸਾਡੇ ਵਰਕਰ ਬੈਠੇ ਨੇ ਤਾਲਾਂ 'ਚ, ਦਤਾਲ 'ਚ, ਇੱਥੇ ਸੀ ਲੋਕਾਂ ਦਾ ਬਹੁਤ ਵੱਡਾ ਜਿਹੜਾ ਉਤਸ਼ਾਹ ਹੈਗਾ। ਸੋ ਮੈਂ ਸਮਝਦਾ ਗੁਰੂ ਕਿਰਪਾ ਕਰਨਗੇ, ਸਾਡੇ ਜਿਹੜੇ ਬਹੁਤ ਸੰਮਤੀ 'ਚ ਕਾਫੀ ਬੰਦੇ ਜਿੱਤ ਪ੍ਰਾਪਤ ਕਰਨਗੇ ਔਰ ਇਹ ਸਾਡੇ ਤੋਂ ਪਿੱਛੇ ਹੀ ਰਹਿਣਗੇ, ਇਸ ਗੱਲ ਦਾ ਤਾਂ ਸਾਨੂੰ ਪੂਰਾ ਵਿਸ਼ਵਾਸ ਹੈ।
ਕੀ ਲੱਗਦਾ ਤੁਹਾਨੂੰ ਇਸ ਵਾਰ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਕਾਫੀ ਜ਼ਿਆਦਾ ਐਕਟਿਵ ਰਿਹਾ ਹੈ, ਹਰ ਇੱਕ ਪਾਸੇ ਹੀ ਚਾਰ ਚੁਫੇਰੇ ਦੇਖਣ ਨੂੰ ਮਿਲਿਆ ਹੈ ਕਿ ਕਿਸ ਤਰ੍ਹਾਂ ਨਿਗਰਾਨੀ ਵੀ ਰਹੀ ਹੈ ਤੁਹਾਡੀ, ਉਸ ਹਰ ਇੱਕ ਬੂਥ 'ਤੇ ਜਾ ਕੇ ਚੈਕਿੰਗ ਵੀ ਕੀਤੀ ਆ, ਜਾਂ ਜਿੱਦਾਂ ਕਹਿ ਲਈਏ ਕਿ ਜਿਹੜੇ ਕਿ ਪੇਪਰ ਰੱਦ ਕਰਾਏ ਸੀ ਕੁਛ ਤੁਹਾਡੇ ਜਿਹੜੇ ਕਹਿੰਦੇ ਵੀ ਦਬਦਬਾ ਪਾ ਕੇ ਕੈਂਡੀਡੇਟ ਜਿਹੜੇ ਸੀ ਖੜਾਏ, ਬਲਾਕ ਸੰਮਤੀ ਮੈਂਬਰ ਸੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸੀਗੇ, ਤਾਂ ਕੀ ਐਕਟਿਵ ਕਿਸ ਤਰ੍ਹਾਂ ਦੀ ਸੀਖ ਮਿਲੀ ਆ? ਕਿਉਂਕਿ ਦਸ ਸਾਲ ਪਿੱਛੇ ਰਹਿ ਗਿਆ ਜਿਹੜਾ ਕਿ ਦੋ ਪਲਾਨਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਇਸ ਵਾਰੀ ਗਤੀਵਿਧੀਆਂ ਸੀਗੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ?
ਦੇਖੋ ਜੀ, ਇੱਕ ਕਹਾਵਤ ਹੈ, ਕਹਿੰਦਾ ਜਬ ਬਾਣ ਲਾਗਿਓ ਤਬ ਰੋਸ ਜਾਗਿਓ। ਜਦੋਂ ਬਾਣ ਲੱਗਦਾ ਨਾ ਬੰਦੇ ਨੂੰ, ਫਿਰ ਉਦੋਂ ਰੋਸ ਹੁੰਦਾ। ਔਰ ਪਿਛਲੇ ਜਿਹੜੇ ਪੰਜ ਸਾਲਾਂ 'ਚ, ਚਾਰ ਸਾਲ ਹੋਏ ਨੇ, ਚਲੋ ਸਾਲ ਬਾਕੀ ਹੈ ਇਹਨਾਂ ਦਾ, ਪਿਛਲੇ ਦਸ ਸਾਲਾਂ 'ਚ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੈ, ਨੌ ਸਾਲ ਹੋ ਗਏ ਹੈ। ਔਰ ਨੌ ਸਾਲਾਂ ਦੇ ਵਿੱਚ ਮੈਂ ਅੱਜ ਇੱਕ ਇੱਕ ਪਿੰਡ ਦੀ ਸੜਕ 'ਤੇ ਮਤਲਬ ਜਾ ਕੇ ਰਾਊਂਡ ਲਾਇਆ ਔਰ ਇੱਕ ਦਸ ਦਿਨ ਤੋਂ ਅਸੀਂ ਲੱਗੇ ਹੋਏ ਹਾਂ, ਇੱਕ ਵੀ ਮਹਿਰੋਕ ਜੀ ਸੜਕ ਜਿਹੜੀ ਹੈਗੀ ਹੈ ਉਹ ਸਾਬਤ ਨਹੀਂ। ਮਤਲਬ ਇੰਨੀ ਭੈੜੀ ਹਾਲਤ ਹੈ ਵੀ ਜੇ ਬੰਦਾ ਇੱਕ ਵਾਰੀ ਸੜਕ 'ਤੇ ਨੂੰ ਲੰਘ ਜਾਣਾ, ਦੂਜੀ ਵਾਰੀ ਉਹਦੀ ਕਾਰ ਪੈਂਚਰ ਹੋ ਜਾਣੀ ਹੈ। ਔਰ ਜਿਹੜੀ ਨਵੀਂ ਕਾਰ ਹੈ, ਜੇ ਉਹਦੀ ਪੰਜ ਸਾਲ ਦਸ ਸਾਲ ਦੀ ਲਾਈਫ ਹੈ ਨਾ, ਤਾਂ ਪੰਜ ਸਾਲ ਰਹਿ ਜਾਣੀ ਹੈ। ਔਰ ਕਈ ਥਾਵਾਂ 'ਤੇ ਤਾਂ ਮੈਂ ਉੱਧਰ ਮਰੌੜੀ ਵਾਲੇ ਪਾਸੇ ਗਿਆ, ਬੱਸਾਂ ਦੇ ਰੂਟ ਬੰਦ ਹੋ ਗਏ। ਮੈਂ ਕਿਹਾ ਯਾਰ ਰੂਟ ਕਿਉਂ ਬੰਦ ਹੋ ਗਏ? ਕਹਿੰਦਾ ਜੀ ਸੜਕਾਂ ਦੀ ਐਸੀ ਹਾਲਤ ਹੈ, ਟਾਇਰ ਟੂਰ ਸਾਡੇ ਸਾਲ ਦੋ ਸਾਲ 'ਚ ਹੀ ਟੁੱਟ ਗਏ ਅਤੇ ਇਹਨਾਂ ਦੀ ਕੋਈ ਟਾਈਮ ਪੀਰੀਅਡ ਹੁੰਦਾ, ਇਹ ਸਾਨੂੰ ਟਾਇਰ ਨਹੀਂ ਦਿੰਦੇ, ਉਹਨਾਂ ਨੇ ਰੂਟ ਹੀ ਕੈਂਸਲ ਕਰਤੇ ਆ। ਸੋ ਅੱਜ ਲੋਕਾਂ ਨੂੰ ਤਰਾਹ ਤਰਾਹ ਕਰ ਰਹੇ ਆ ਇਹਨਾਂ ਦੀਆਂ ਨੀਤੀਆਂ ਨੂੰ।
ਕੀ ਲੱਗਦਾ ਇਸ ਵਾਰ ਵੋਟਾਂ ਦੇ ਵਿੱਚ ਵੋਟਰਾਂ ਦੇ ਵਿੱਚ ਉ- ਉਤਸ਼ਾਹ ਘੱਟ ਦੇਖਣ ਨੂੰ ਮਿਲਿਆ ਹੈ, ਕੀ ਲੱਗਦਾ ਉਹ ਕਾਰਨ ਕੀ ਹੋ ਸਕਦਾ?
ਜਿਹੜਾ ਵੋਟਾਂ ਦਾ ਉਤਸ਼ਾਹ ਦਾ ਕਾਰਨ ਘੱਟਦਾ ਇਹ ਹੈ ਕਿਉਂਕਿ ਇਹਨਾਂ ਦਾ ਸਾਲ ਬਾਕੀ ਹੈ। ਆ ਜਿਹਦਾ ਇੱਥੋਂ ਦਾ ਐਮ ਐਲ ਏ ਹੈ, ਆ ਤੁਹਾਡੇ ਕਿਸੇ ਚੈਨਲ ਤੋਂ ਵੀਡੀਓ ਵੀਡੀਓ ਵੀ ਉਹਨੇ ਵਾਇਰਲ ਕੀਤੀ ਹੈ ਵੀ ਜੇ ਤੁਸੀਂ ਸਾਡੇ ਵਰਕਰ ਦੇ ਬਾਂਹ 'ਤੇ ਹੱਥ ਲਾ ਤਾ ਨਾ, ਤੁਹਾਡੀ ਬਾਂਹ ਤੋੜ ਦੇਵਾਂਗੇ।
ਸੋ ਪਰਚੇ ਕਰਾ ਦੇਵਾਂਗੇ। ਸੋ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ। ਜਿਹੜਾ ਰਾਜਨੀਤਿਕ ਬੰਦਾ ਹੁੰਦਾ ਕੋਈ ਵੀ ਹੈ, ਜੇ ਤੁਸੀਂ ਮੇਰੀ ਭਾਵਨਾ ਦੀ ਗੱਲ ਕਰੋ, ਮੈਂ ਕਹੂੰਗਾ ਠੀਕ ਹੈ ਯਾਰ, ਭਾਵੇਂ ਕਿਸੇ ਵੀ ਪਾਰਟੀ ਦਾ, ਲੋਕ ਪਾਰਟੀ ਹੈਗੀ ਹੈ, ਲੋਕ ਰਾਜ ਹੈਗਾ, ਕਿਸੇ ਦੀ ਵੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਬੰਦਾ ਆ ਕੇ ਇਲੈਕਸ਼ਨ ਲੜ ਸਕਦਾ, ਲੋਕ ਜਿਸ ਨੂੰ ਫਤਵਾ ਦੇਣਗੇ ਉਹਨੂੰ ਮਨਜ਼ੂਰ ਹੈ। ਪਰ ਇਹ ਜਿਹੜੇ ਆਮ ਆਦਮੀ ਵਾਲੇ, ਬਦਲਾਅ ਵਾਲੇ ਆ, ਇਹਨਾਂ ਨੂੰ ਮੇਰੇ ਖਿਆਲ ਹੈ ਉਹਦੀ ਸੰਵਿਧਾਨਕ ਤੌਰ ਦੀ ਘੱਟ ਮਤਲਬ ਨੌਲੇਜ ਹੈਗੀ ਹੈ, ਕਿਉਂਕਿ ਇਹ ਤਾਂ ਆਪ ਹੀ ਦਬਕੇ ਮਾਰੀ ਜਾਂਦੇ ਨੇ ਵੀ ਜੇ ਕਿਸੇ ਵਰਕਰ ਦੇ ਨੇ ਹੱਥ ਲਾਤਾ ਮੈਂ ਉਹਦਾ ਹੱਥ ਤੋੜ ਦੂੰ, ਜੇ ਬਾਂਹ 'ਤੇ ਹੱਥ ਲਾਤਾ ਉਹਦੀ ਬਾਂਹ ਤੋੜ ਦੂੰ। ਸੋ ਇਹ ਵਿਧਾਇਕ ਨੂੰ ਸ਼ੋਭਾ ਨਹੀਂ ਦਿੰਦੀਆਂ। ਵਿਧਾਇਕ ਦੇ ਤਾਂ ਡਿਊਟੀ ਬਣਦੀ ਹੈ, ਸਰਕਾਰ ਦੀ ਡਿਊਟੀ ਬਣਦੀ ਹੈ ਵੀ ਅਮਨ ਅਮਾਨ ਨਾਲ ਚੋਣਾਂ ਹੋਣ। ਸਾਡੀ
ਇਸ ਵਾਰ ਇਸ ਵਾਰ ਜਿਹੜਾ ਹੜ੍ਹ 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 ਦੇ ਵਿੱਚ ਜਿਹੜਾ ਕਿ ਬਾਂਹ ਫੜੀ ਸ਼੍ਰੋਮਣੀ ਅਕਾਲੀ ਦਲ ਨੇ, ਕੀ ਲੱਗਦਾ ਉਹਦਾ ਇਸ ਵਾਰ ਨਤੀਜਾ ਜਿਹੜਾ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲੂਗਾ ਆਮ ਵੋਟਰਾਂ ਦੇ ਵਿੱਚ ਜਾਂ ਆਮ ਲੋਕਾਂ ਦੇ ਵਿੱਚ ਪੰਜਾਬ ਦੇ ਜਿਹੜੇ?
ਸਾਡਾ ਤਾਂ ਜੀ ਨਾਰਾ ਰਾਜ ਨਹੀਂ ਸੇਵਾ ਹੈ। ਅਸੀਂ ਰਾਜ ਦੇ ਮਗਰ ਤਾਂ ਗਏ ਨਹੀਂ। ਜਦੋਂ ਜਦੋਂ ਵੀ ਲੋਕਾਂ 'ਤੇ ਸੰਕਟ ਆਇਆ, ਲੋਕਾਂ 'ਤੇ ਭੀੜ ਪਈ, ਭਾਵੇਂ ਉਹ ਫਲੱਡ ਹੋਣ, ਭਾਵੇਂ ਉਹ ਕਿਸੇ ਵੀ ਕਿਸਮ ਦੀ ਪਰੇਸ਼ਾਨੀ 'ਚ ਹੋਣ, ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਡਟ ਕੇ, ਭਾਵੇਂ ਫਲੱਡ ਆਉਣ, ਭਾਵੇਂ ਕੋਈ ਹੋਰ ਬਿਪਤਾ ਕੁਦਰਤੀ ਆ ਜਾਵੇ, ਸ਼੍ਰੋਮਣੀ ਅਕਾਲੀ ਦਲ ਡਟ ਕੇ ਸੇਵਾ ਕਰਦਾ। ਪਿੱਛੇ ਫਲੱਡ ਆਏ, ਤੁਸੀਂ ਦੇਖਿਆ ਹੋਣਾ ਤੁਹਾਡੇ ਚੈਨਲਾਂ ਨੇ, ਸਾਰੇ ਪੰਜਾਬ 'ਚ ਸਾਡੇ ਪ੍ਰਧਾਨ ਸੁਖਬੀਰ ਬਾਦਲ ਜੀ ਮਤਲਬ ਪਿੰਡ ਪਿੰਡ ਜਾ ਕੇ, ਸਾਰੇ ਬੰਨਾਂ 'ਤੇ ਜਾ ਕੇ ਜੋ ਸਹਾਇਤਾ ਕੀਤੀ, ਭਾਵੇਂ ਉਹ ਚਾਰੇ ਦੀ ਸਹਾਇਤਾ ਤੀ ਡੰਗਰਾਂ ਦੇ, ਭਾਵੇਂ ਉਹ ਕਣਕ ਦੇ ਬੀਜ ਦੀ ਸਹਾਇਤਾ ਸੀ, ਭਾਵੇਂ ਉਹ ਤੇਲ ਦੀ ਸਹਾਇਤਾ ਸੀ, ਬੰਨ ਜਿਨ੍ਹਾਂ ਦੇ ਟੁੱਟਣ ਵਾਲੇ ਸੀ ਉੱਥੇ ਡੀਜ਼ਲ ਵੀ ਦਿੱਤਾ, ਉੱਥੇ ਕੈਸ਼ ਪੈਸੇ ਵੀ ਦਿੱਤੇ, ਜੇਸੀਬੀ ਮਸ਼ੀਨਾਂ ਵੀ ਦਿੱਤੀਆਂ, ਉੱਥੇ ਕੱਪੜਾ ਜਿਹੜੇ ਬੈੱਡ ਸ਼ੀਟ, ਹੋਰ ਜਿਹੜਾ ਸਾਜੋ ਸਮਾਨ ਹੈ, ਫੋਕ ਮਸ਼ੀਨਾਂ ਚਲਾਈਆਂ ਤਾਂ ਕਿ ਲੋਕਾਂ ਨੂੰ ਬਿਮਾਰੀ ਨਾ ਆਵੇ, ਮੈਡੀਸਨ ਵੀ ਦਿੱਤੀ।
ਤੇ
ਮਤਲਬ ਜੋ ਜੋ ਜਿਸ ਇਲਾਕੇ 'ਚ ਜਿੱਦਾਂ ਜਿੱਦਾਂ ਡਿਮਾਂਡ ਸੀ, ਸਾਡੇ ਪ੍ਰਧਾਨ ਸਾਹਿਬ ਉੱਦਾਂ ਉੱਦਾਂ ਸਾ ਅਸੀਂ ਹਲਕਾ ਇੰਚਾਰਜ ਹਾਂ ਸਤਰਾਣੇ, ਮੈਂ ਸੇਵਾਦਾਰ, ਸਾਡੀ ਵੀ ਡਿਊਟੀ ਲਾਈ ਵੀ ਤੁਸੀਂ ਆਪਣੇ ਏਰੀਏ 'ਚ ਜਾ ਕੇ ਜਿਹਨੂੰ ਤਰਪਾਲਾਂ ਦੀ ਲੋੜ ਹੈ ਤਰਪਾਲ ਦੇਵੋ, ਜਿਹਨੂੰ ਕਣਕ ਦੇ ਬੀਜ ਦੀ ਲੋੜ ਹੈ ਤੁਸੀਂ ਬੀਜ ਦੇਵੋ, ਜਿਹਨੂੰ ਆਟਾ ਦਾਲ ਦੀ ਲੋੜ ਹੈ ਆਟਾ ਦਾਲ ਦਿਓ। ਸੋ ਸ਼੍ਰੋਮਣੀ ਅਕਾਲੀ ਦਲ ਮੈਂ ਸਮਝਦਾ ਸੇਵਾ ਭਾਵ ਰੱਖਣ ਵਾਲੀ ਸੇਵਾਦਾਰ ਇਹ ਪਾਰਟੀ ਹੈਗੀ ਹੈ, ਸੇਵਾ ਕਰਨ ਲਈ, ਕੋਈ ਰਾਜ ਸੱਤਾ ਲਈ ਨਹੀਂ ਹੈ।
ਚੋਣ ਮੈਦਾਨ ਦੇ ਵਿੱਚ ਉਤਰੇ ਜਿੰਨੇ ਵੀ ਕੈਂਡੀਡੇਟ ਸੀ, ਉਹਨਾਂ ਦੇ ਵਿੱਚ ਕਾਫੀ ਇਸ ਵਾਰ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਸੀ। ਹਰ ਇੱਕ ਹੀ ਆਪਣੀ ਜਿੱਤ ਦਾ ਦਾਅਵਾ ਕਰ ਰਿਹਾ ਸੀਗਾ। ਸਾਡੇ ਨਾਲ ਜੁੜੇ ਨੇ ਕੋਰ ਕਮੇਟੀ ਦੇ ਮੈਂਬਰ ਦਵਿੰਦਰ ਸਿੰਘ ਸਿੱਧੂ। ਕੀ ਕਹਿਣਾ ਚਾਹੋਗੇ, ਯੂਥ ਦੇ ਵਿੱਚ ਇਸ ਵਾਰੀ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਤੁਹਾਨੂੰ?
ਅੱਜ ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਕੈਂਡੀਡੇਟ ਹਨ ਸ਼੍ਰੋਮਣੀ ਅਕਾਲੀ ਦਲ ਦੇ। ਅਸੀਂ ਸਵੇਰ ਤੋਂ ਹੀ ਬਾਊ ਜੀ ਦੇ, ਬਾਊ ਕਬੀਰ ਦਾਸ ਜੀ ਦੇ ਹਲਕਾ ਇੰਚਾਰਜ ਸਾਹਿਬ ਦੇ ਨਾਲ ਹਾਂ ਜੀ।
ਸਾਰੇ ਦੋ ਅ, ਧਨੇਠਾ ਜ਼ੋਨ, ਦਫ਼ਤਰੀ ਵਾਲਾ ਜ਼ੋਨ ਅਸੀਂ ਕਰਕੇ ਆਏ ਹਾਂ। ਹੁਣ ਅਸੀਂ ਗੁਲਾੜ ਜ਼ੋਨ ਦੇ ਵਿੱਚ ਪਹੁੰਚੇ ਹਾਂ ਅਤੇ ਬਹੁਤ ਹੀ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਸੀ। ਬਹੁਤ ਹੀ ਜ਼ਿਆਦਾ ਅਕਾਲੀ ਦਲ ਨੂੰ ਲੋਕ ਪਿਆਰ ਦੇ ਰਹੇ ਨੇ, ਸਤਿਕਾਰ ਦੇ ਰਹੇ ਨੇ ਜੀ। ਸੋ ਸਾਨੂੰ ਉਮੀਦ ਹੈ ਵੀ ਲੋਕਾਂ ਨੇ ਬਹੁਤ ਵੱਡਾ ਹੁੰਗਾਰਾ, ਫਤਵਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਦਿੱਤਾ ਹੈ। ਸੋ ਸਾਨੂੰ ਬਹੁਤ ਉਮੀਦ ਹੈ ਵੀ ਸਾਡੇ ਬਹੁਸੰਮਤੀ ਵਿੱਚ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਔਰ ਬਲਾਕ ਸੰਮਤੀ ਦੇ ਇਸ ਕੇ ਇਲੈਕਸ਼ਨ ਦੇ ਵਿੱਚ ਜਿੱਤ ਜਿੱਤ ਪ੍ਰਾਪਤ ਕਰਨਗੇ ਜੀ।
ਤੁਸੀਂ ਇਸ ਹਲਕੇ ਦੇ ਵਿੱਚ ਵਿਚਰੇ ਹੋ, ਕਿਉਂਕਿ ਉਦੋਂ ਦੇ ਹੀ ਇੱਥੇ ਨਾਲ ਜੁੜੇ ਹੋਏ ਹੋ। ਕਿੱਦਾਂ ਲੱਗਦਾ ਤੁਹਾਨੂੰ ਇਸ ਵਕਤ ਜਿਹੜੀਆਂ ਕਿ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਕਿੰਨੇ ਕੈਂਡੀਡੇਟ ਤੁਹਾਡੇ ਇਸ ਵਕਤ ਜਿੱਤ ਦਾ ਜਿਹੜਾ ਕਿ ਪੂਰਾ ਐਨ ਲੱਗ ਰਿਹਾ ਤੁਹਾਨੂੰ ਇਸ ਵਕਤ?
ਦੇਖੋ ਜੀ, ਮੈਂ ਦਫ਼ਤਰੀ ਵਾਲਾ ਜ਼ੋਨ 'ਚ ਵੀ ਗਿਆ, ਧਨੇਠਾ ਜ਼ੋਨ 'ਚ ਵੀ ਗਿਆ, ਰਨੇਟੂ ਜ਼ੋਨ 'ਚ ਵੀ ਗਿਆ ਅਤੇ ਗੁਲਾੜ ਜ਼ੋਨ 'ਚ ਵੀ ਗਿਆ। ਮੈਨੂੰ ਇਹ ਉਮੀਦ ਹੈ, ਸਾਡੇ ਅਠਾਰਾਂ ਕੈਂਡੀਡੇਟ ਖੜ੍ਹੇ ਨੇ, ਅਠਾਰਾਂ 'ਚੋਂ ਜਿਹੜੇ ਦਸ ਬਾਰਾਂ ਕੈਂਡੀਡੇਟ ਹੈ ਸਾਡੇ, ਉਹ ਜੇ ਇਹ ਹੇਰਾਫੇਰੀ ਨਾ ਨਾ ਕੀਤੀ ਇਹਨਾਂ ਨੇ, ਤਾਂ ਸਾਡੀ ਜਿਹੜੀ ਬਲਾਕ ਸੰਮਤੀ ਦੀ ਚੇਅਰਮੈਨੀ ਸਾਡੀ ਆਊਗੀ। ਬਲਾਕ ਸੰਮਤੀ 'ਚ ਅਸੀਂ ਜਿੱਤ ਪ੍ਰਾਪਤ ਕਰਾਂਗੇ, ਕਿਉਂਕਿ ਮੈਨੂੰ ਲੱਗ ਰਿਹਾ, ਕਿਉਂਕਿ ਜਿਵੇਂ ਆਮ ਆਦਮੀ ਦੇ ਲੋਕਾਂ ਦਾ ਮੋਹ ਭੰਗ ਹੋ ਗਿਆ। ਦੋ ਜਿਹੜੇ ਸਾਡੇ ਜ਼ੋਨ ਨੇ, ਧਨੇਠਾ ਜ਼ੋਨ ਹੈ ਅਤੇ ਇੱਕ ਸਾਡਾ ਇਹ ਦਫ਼ਤਰੀ ਵਾਲਾ ਜ਼ੋਨ ਹੈ, ਕਾਂਗਰਸ ਉੱਥੇ ਕੈਂਡੀਡੇਟ ਨਹੀਂ ਦੇ ਸਕੀ। ਸਾਡੇ ਚਾਰੇ ਜ਼ੋਨਾਂ 'ਚ, ਭਾਵੇਂ ਦਫ਼ਤਰੀ ਵਾਲਾ ਹੋਵੇ, ਭਾਵੇਂ ਧਨੇਠਾ ਹੋਵੇ, ਭਾਵੇਂ ਰਨੇਟੂ ਹੋਵੇ, ਭਾਵੇਂ ਗੁਲਾੜ ਹੋਵੇ, ਚਾਰੇ ਜ਼ੋਨਾਂ 'ਚ ਸਾਡੇ ਕੈਂਡੀਡੇਟ ਨੇ ਔਰ ਚਾਰੇ ਜ਼ੋਨਾਂ ਦਾ ਅਸੀਂ ਲਗਾਤਾਰ, ਮੈਂ ਆਪਣੇ ਬੇਟੇ ਬਿਕਰਮਜੀਤ ਸਿੰਘ ਦੀ ਵੀ ਡਿਊਟੀ ਲਾਈ ਹੈ। ਦੋ ਜ਼ੋਨ ਉਹਨੇ ਕਵਰ ਕੀਤੇ ਸੀ ਅਤੇ ਮੈਂ ਦੋ ਜ਼ੋਨ ਸਪੈਸ਼ਲੀ ਮੈਂ ਕਵਰ ਕੀਤੇ ਸੀ। ਔਰ ਉਸ ਤੋਂ ਇਲਾਵਾ ਬਾਕੀ ਵੀ ਜਿਹੜੇ ਮੈਨੂੰ ਜਿੱਥੇ ਬੰਦੇ ਲੋਕ ਸੱਦਦੇ ਸੀ, ਜਿਵੇਂ ਮੈਨੂੰ ਘੱਗਰੋਂ ਪਾਰ ਸੱਦਿਆ, ਸਾਗਰੇ ਸੱਦਿਆ, ਮੈਂ ਉੱਥੇ ਵੀ ਜਾ ਕੇ ਆਇਆ। ਆ ਇੱਥੇ ਅੱਜ ਤੁਹਾਡੇ ਗੁਲਾੜ ਸਰਕਲ 'ਚ ਮੈਨੂੰ ਸੱਦਿਆ, ਇੱਥੇ ਵੀ ਮੈਂ ਹਾਜ਼ਰੀ ਲਵਾ ਰਿਹਾ। ਸੋ ਗੁਰੂ ਕਿਰਪਾ ਕਰਨਗੇ, ਅਸੀਂ ਬਹੁਤ ਬਹੁਮਤ ਨਾਲ ਵੱਧ ਵੋਟਾਂ ਲੈ ਕੇ ਜਿੱਤਾਂਗੇ।
ਇਸ ਵਕਤ ਸ਼ਾਮ ਦੇ ਪੰਜ ਵੱਜ ਚੁੱਕੇ ਨੇ, ਪਰ ਸਾਰੀਆਂ ਜਿਹੜੀਆਂ ਕਿ ਪਾਰਟੀਆਂ ਦੇ ਨਾਲੋਂ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਹੀ ਆਪਣੇ ਬੂਥਾਂ ਤੇ ਅਜੇ ਤੱਕ ਵੀ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਇਹਨਾਂ ਨੂੰ ਬੜ੍ਹਤ ਮਿਲੇਗੀ, ਜਾਂ ਇਸ ਵਕਤ ਜਿਹੜਾ ਕਿ ਹਾਲਾਤ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਜਿਹੜਾ ਕਿ ਇਹਨਾਂ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਾਫੀ ਲੋਕਾਂ ਦਾ ਇਸ ਵਾਰ ਰੁਝਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਾਲ ਦੇਖਣ ਨੂੰ ਮਿਲ ਰਿਹਾ ਹੈ ਇਸ। ਔਰ ਹੁਣ ਤਾਂ ਜਿਹੜਾ ਕਿ ਨਤੀਜੇ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਸ ਤਰ੍ਹਾਂ ਦੇ ਇਸ ਇਲਾਕੇ ਦੇ ਵਿੱਚ ਜਿਹੜੇ ਨਤੀਜੇ ਆਏ ਔਰ ਕਿੰਨੇ ਕੈਂਡੀਡੇਟ ਇਹਨਾਂ ਦੇ ਜਿੱਤ ਪ੍ਰਾਪਤ ਕਰਕੇ।